ਦਸਮ ਦੁਆਰ ਤੇ ਬੈਠਣ ਦੀ ਆਸਾਨ ਵਿਧੀ। ਇਸ ਵਿਧੀ ਵਾਸਤੇ ਕੋਈ ਵੀ ਸਾਨੂੰ ਸਮੇਂ ਦੀ ਖਾਸ ਲੋੜ ਨਹੀਂ ਹੈ। ਜਦੋਂ ਵੀ ਦਿਲ ਕਰੇ, ਵਿਹਲਾ ਸਮਾਂ ਮਿਲੇ, ਆਪਾਂ ਉਸ ਸਮੇਂ ਬੈਠ ਸਕਦੇ ਹਾਂ, ਚਾਹੇ ਆਪਾਂ ਘਰ ਦੇ ਵਿੱਚ ਹਾਂ ਜਾਂ ਕਿਤੇ ਬਾਹਰ ਬੈਠੇ ਹਾਂ। ਸਭ ਤੋਂ ਪਹਿਲਾਂ ਆਪਾਂ ਕਰਨਾ ਕੀ ਹੈ, ਤਾਂ ਜੋ ਸਾਡਾ ਮਨ 9 ਦੁਆਰਾਂ ਦੇ ਵਿੱਚੋਂ ਨਿਕਲ ਕੇ 10ਵੇਂ ਦੁਆਰ ਵਿੱਚ ਜਾ ਕੇ ਬੈਠ ਜਾਵੇ ਤੇ ਉਹ ਦਰ ਖੁੱਲ੍ਹ ਜਾਵੇ। ਉਸ ਦਰ ਦੀਆਂ ਕੁਝ ਨਿਸ਼ਾਨੀਆਂ ਵੀ ਨੇ, ਸੋ ਵਿਚਾਰ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣੇ ਮਨ ਨੂੰ ਟਿਕਾਊ ਦੇ ਵਿੱਚ ਲੈ ਕੇ ਆਉਣਾ। ਜਿੰਨੀ ਜਲਦੀ ਤੁਸੀਂ ਆਪਣੇ ਮਨ ਨੂੰ ਟਿਕਾਊ ਦੇ ਵਿੱਚ ਲੈ ਕੇ ਆਓਗੇ, ਠਹਿਰਾਓ ਦੇ ਵਿੱਚ ਲੈ ਕੇ ਆਓਗੇ, ਉਨੀ ਜਲਦੀ ਹੀ ਮਨ 9 ਦੁਆਰਾਂ ਦਾ ਖਹਿੜਾ ਛੱਡ ਕੇ ਉਸ ਦਸਮ ਦੁਆਰ ਦੇ ਵਿੱਚ ਚਲਾ ਜਾਵੇਗਾ। ਗੁਰਬਾਣੀ ਵਿੱਚ ਮਹਾਰਾਜ ਸਾਨੂੰ ਸ਼ਬਦਾਂ ਰਾਹੀਂ ਸਮਝਾਉਂਦੇ ਨੇ ਕਿ ਇਸ ਮਨ ਨੂੰ 9 ਦੁਆਰਾਂ ਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਬੰਨ੍ਹ ਕੇ ਰੱਖਦੇ ਨੇ। ਉਹ ਸਾਨੂੰ ਕਿੰਜ ਬੰਨ੍ਹਦੇ ਨੇ? ਉਹ ਸਾਨੂੰ ਵਿਚਾਰਾਂ ਦੇ ਰਾਹੀਂ ਬੰਨ੍ਹ ਕੇ ਰੱਖਦੇ ਨੇ। ਇਸ ਦਾ ਭਾਵ ਇਹ ਹੋਇਆ ਕਿ ਜਦ ਤੱਕ ਸਾਡੇ ਵਿਚਾਰ ਚੱਲਦੇ ਪਏ ਨੇ, ਜਦ ਤੱਕ ਅਸੀਂ ਆਪਣੇ ਵਿਚਾਰਾਂ ਨੂੰ ਰੋਕਣ ਦੇ ਕਾਬਿਲ ਨਹੀਂ ਹੋ ਜਾਂਦੇ, ਸਿੱਖ ਨਹੀਂ ਲੈਂਦੇ, ਉਦੋਂ ਤੱਕ ਅਸੀਂ ਉਸ ਦਰ ਦੇ ਉੱਤੇ ਨਹੀਂ ਜਾ ਸਕਦੇ। ਫਿਰ ਮਨ ਕਿੱਥੇ ਘੁੰਮਦਾ ਰਹਿੰਦਾ ਹੈ? ਫਿਰ ਮਨ 9 ਦੁਆਰਾਂ ਦੇ ਵਿੱਚ ਹੀ, ਕਿਉਂਕਿ ਇੱਥੇ ਬਹੁਤ ਰਸ ਹੈ, ਆਨੰਦ ਹੈ 9 ਦੁਆਰਾਂ ਦੇ ਵਿੱਚ ਵੀ। ਇਹ ਕਿਹੜਾ ਰਸ ਹੈ? ਇਹ ਮਾਇਆ ਦਾ ਰਸ ਹੈ, ਇੱਥੇ ਘੁੰਮਦਾ ਰਹਿੰਦਾ। ਪਰ ਗੁਰੂ ਜੀ ਇਹ ਵੀ ਦੱਸਦੇ ਨੇ ਕਿ ਜੋ ਦਸਮ ਦੁਆਰ ਦਾ ਰਸ ਆਨੰਦ ਹੈ, ਉਹ ਇਹਨਾਂ ਰਸਾਂ ਤੋਂ ਕਿਤੇ ਉੱਪਰ ਹੈ, ਕਿਉਂਕਿ ਉੱਥੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਨਾਮ ਰੱਖਿਆ ਹੈ। ਸਰੀਰ ਦਾ ਕੋਈ ਵੀ ਆਸਣ ਲਗਾ ਕੇ, ਆਸਣ ਅਜਿਹਾ ਲਾਉਣਾ ਹੈ ਜਿੱਥੇ ਆਪਾਂ ਲੰਮਾ ਸਮਾਂ ਬੈਠ ਸਕਦੇ ਹਾਂ। ਚੌਂਕੜਾ ਨਹੀਂ ਵੱਜਦਾ ਤਾਂ ਕੁਰਸੀ ਤੇ ਬੈਠ ਜਾਣਾ ਹੈ। ਹੱਥਾਂ ਪੈਰਾਂ ਨੂੰ ਹਿਲਾਉਣਾ ਬੰਦ ਕਰਕੇ ਰਸਨਾ ਦੇ ਉੱਤੋਂ ਤੁਸੀਂ ਜਿਹੜਾ ਕੋਈ ਵੀ ਗੁਰਮੰਤਰ ਜਪਦੇ ਹੋ, ਜਿਵੇਂ ਆਪਾਂ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਦੇ ਹਾਂ, ਵਾਹਿਗੁਰੂ ਗੁਰਮੰਤਰ ਨੂੰ ਦੋ ਹਿੱਸਿਆਂ ਦੇ ਵਿੱਚ ਮਹਾਰਾਜ ਕਹਿੰਦੇ ਸਵਾਸ ਗਰਾਸ ਜਪੋ। ਸਵਾਸ ਗਰਾਸ ਜਦੋਂ ਆਪਾਂ ਜਪਣਾ ਹੈ ਤਾਂ ਇੰਜ ਜਪਣਾ ਹੈ, ਵਾਹਿਗੁਰੂ ਵਾਹਿਗੁਰੂ। ਇਸ ਦੇ ਨਾਲ ਨਾਲ ਕੀ ਕਰਨਾ, ਆਪਾਂ ਆਪਣੇ ਹੱਥਾਂ ਪੈਰਾਂ ਨੂੰ ਹਿਲਾਉਣਾ ਨਹੀਂ ਹੈ। ਜੇ ਹਿਲਾਉਂਦੇ ਰਹੇ ਤਾਂ ਮਨ ਟਿਕੇਗਾ ਨਹੀਂ। ਨੇਤਰ ਸਭ ਤੋਂ ਜ਼ਰੂਰੀ ਨੇ ਬੰਦ ਕਰਨੇ, ਜਿਨ੍ਹਾਂ ਨੂੰ ਆਪਾਂ ਮੁੜ ਕੇ ਦੁਬਾਰਾ ਖੋਲ੍ਹਣਾ ਨਹੀਂ ਜਦ ਤੱਕ ਅਭਿਆਸ ਕਰਦੇ ਹਾਂ, ਧਿਆਨ ਦੇ ਵਿੱਚ ਬੈਠਦੇ ਹਾਂ। ਬੜੇ ਹੀ ਪਿਆਰ ਦੇ ਨਾਲ ਨੇਤਰ ਬੰਦ ਕਰਨੇ ਨੇ, ਸਰੀਰ ਦਾ ਆਸਣ ਲਾਉਣਾ ਹੈ ਤੇ ਰਸਨਾ ਤੋਂ ਬੋਲਣਾ ਸ਼ੁਰੂ ਕਰਨਾ ਹੈ। ਮਨ ਨੂੰ 9 ਦੁਆਰਾਂ ਦੇ ਵਿੱਚੋਂ ਕੱਢ ਕੇ ਦਸਮ ਦੁਆਰ ਤੇ ਬਿਠਾਉਣ ਲਈ ਕਿੰਜ ਸਿਮਰਨ ਕਰਨਾ ਹੈ, ਧਿਆਨ ਦੇ ਨਾਲ ਸੁਣੋ। ਵਾਹਿਗੁਰੂ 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 Waheguru, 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 Waheguru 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 waheguru. ਇਸ ਤਰ੍ਹਾਂ ਸਿਮਰਨ ਕਰਨ ਤੋਂ ਬਾਅਦ ਚੁੱਪ ਕਰਕੇ ਰਸਨਾ ਨੂੰ ਬੰਦ ਕਰਕੇ ਧਿਆਨ ਦੇ ਵਿੱਚ ਬੈਠਣਾ ਹੈ। ਜੇ ਅਨਹਦ ਸ਼ਬਦ ਸੁਣਾਈ ਦਿੰਦੇ ਨੇ ਤਾਂ ਅੰਦਰੋਂ ਕੋਸ਼ਿਸ਼ ਕਰਨੀ ਹੈ ਉਹਨਾਂ ਨੂੰ ਸੁਣਨ ਦੀ, ਉਹਨਾਂ ਨੂੰ ਕੈਚ ਕਰਨ ਦੀ। ਜੇ ਤੁਹਾਨੂੰ ਕੋਈ ਵਿਚਾਰ ਨਹੀਂ ਆ ਰਿਹਾ, ਤੁਸੀਂ ਇਹਨਾਂ ਅਨਹਦ ਸ਼ਬਦਾਂ ਨੂੰ ਸੁਣ ਰਹੇ ਹੋ, ਤਾਂ ਸਮਝ ਲੈਣਾ ਕਿ ਮਨ ਜੋ ਹੈ ਉਹ ਦਸਮ ਦੁਆਰ ਦੇ ਉੱਤੇ ਬੈਠ ਚੁੱਕਾ ਹੈ। ਹੁਣ ਜਿੰਨਾ ਸਮਾਂ ਮਾਲਕ ਇੱਥੇ ਇਜਾਜ਼ਤ ਦਿੰਦੇ ਨੇ ਬੈਠਣ ਦੀ, ਆਪਾਂ ਬੈਠਣਾ ਹੈ। ਦੁਬਾਰਾ ਫਿਰ ਸਰੀਰ ਦੇ ਵਿੱਚ ਆ ਕੇ ਇਸ ਲੋਕ ਦਾ ਕੰਮ ਕਰਨਾ ਸ਼ੁਰੂ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।